ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਸਰੀ 152 ਸਟਰੀਟ 68 ਐਵੀਨਿਊ ਤੇ ਖੜ੍ਹੇ ਹਾਂ, ਜਿੱਥੋਂ ਅੱਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦਾ ਆਗਮਨ ਪੁਰਬ ਦੇ ਉੱਤੇ ਨਗਰ ਕੀਰਤਨ ਦੀ ਜਿਹੜੀ ਆ ਉਹ ਤਿਆਰੀ ਹੋ ਰਹੀ ਆ ਔਰ ਥੋੜ੍ਹੇ ਸਮੇਂ ਬਾਅਦ ਹੀ ਨਗਰ ਕੀਰਤਨ ਇੱਥੋਂ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਵਾਹਿਗੁਰੂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਪਾਲਕੀ ਸਾਹਿਬ ਦੇ ਮਗਰ ਜਿਹੜੀਆਂ ਉਹ ਸੰਗਤਾਂ ਜਾਣ ਲਈ ਤਿਆਰ ਖੜ੍ਹੀਆਂ ਨੇ। ਸੋ ਆਓ ਚੱਲੀਏ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਨਗਰ ਕੀਰਤਨ 'ਚ ਸੰਗਤਾਂ 'ਚ ਸ਼ਾਮਲ ਹੋਈਏ ਤੇ ਸਤਿਗੁਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰੀਏ।
ਅਸੀਂ ਸਿਰਫ ਅਹਿਸਾਸ ਕਰਨਾ ਹੈ ਤੇ ਉਹਦੇ ਨਾਲ ਨਾਲ ਗਾਉਣਾ ਹੈ। ਜਿਵੇਂ ਗੁਰਬਾਣੀ ਗਵਾਈ ਜਾਂਦੀ ਹੈ, ਅਸੀਂ ਗਾਉਣਾ ਹੈ। ਜਿਵੇਂ ਗੁਰਬਾਣੀ ਚਲਾਉਂਦੀ ਹੈ, ਅਸੀਂ ਚੱਲਣਾ ਹੈ। ਇਹੀ ਸਿੱਧਾ ਮਾਰਗ ਹੈ, ਇਹੀ ਸਦਾ ਬਹਾਰ ਰਹਿਣ ਵਾਲਾ ਸਾਨੂੰ ਅਵਸਰ ਹੈ। ਅਸੀਂ ਸਿਰਫ ਤੇ ਸਿਰਫ ਗੁਰੂ ਨਾਨਕ ਦੇ ਚਰਨ ਪਰਸਣੇ ਹਨ। ਘਰ ਘਰ ਅੰਦਰ ਧਰਮਸ਼ਾਲ, ਹੋਵੈ ਕੀਰਤਨ ਸਦਾ ਵਸੋਆ। ਆਓ ਆਪਾਂ ਵੀ ਉਸ ਖਿੜਾਓ ਦੇ ਵਿੱਚ ਆਈਏ, ਉਸ ਰੰਗ ਦੇ ਵਿੱਚ ਆਈਏ। ਘਰ ਘਰ ਅੰਦਰ ਧਰਮਸ਼ਾਲ, ਘਰ ਘਰ ਅੰਦਰ ਧਰਮਸ਼ਾਲ।
ਹੋਵੈ ਕੀਰਤਨ ਸਦਾ ਵਿਸੋਆ, ਹੋਵੈ ਕੀਰਤਨ ਸਦਾ ਵਿਸੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਪੋ।
ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ।
ਬਾਬੇ ਤਾਰੇ ਚਾਰ ਚੱਕ, ਬਾਬੇ ਤਾਰੇ ਚਾਰ ਚੱਕ। ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਵੀ ਸੱਚਾ ਢੋਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ।
ਇਹ ਸ਼ੁਰੂਆਤ ਕਿੱਦਾਂ ਹੋਈ ਨਗਰ ਕੀਰਤਨਾਂ ਦੀ? ਕਿ ਸ਼ੁਰੂ ਤੋਂ, ਜਦੋਂ ਤੋਂ ਮਹਾਰਾਜ ਨੇ ਆਪਣਾ ਦਸਵੇਂ ਪਾਤਸ਼ਾਹ ਨੇ ਗੁਰਗੱਦੀ ਬਖਸ਼ੀ ਗੁਰੂ ਗ੍ਰੰਥ ਸਾਹਿਬ ਨੂੰ, ਉਦੋਂ ਨਾਲ ਹੀ ਨਗਰ ਕੀਰਤਨ ਨਿਕਲਣੇ ਸ਼ੁਰੂ ਹੋ ਗਏ ਸਨ ਕਿ ਖਾਸ ਸਮਾਂ ਸੀ ਜਦੋਂ ਸ਼ੁਰੂਆਤ ਹੋਈ ਹੋਈ?
ਦੇਖੋ, ਜਦੋਂ ਨਾ ਇਹ ਜਿਹੜੇ ਮਹਾਰਾਜੇ ਸੀਗੇ, ਮਹਾਰਾਜਿਆਂ ਦਾ ਜਲੌ ਨਿਕਲਦਾ ਸੀ। ਤੁਸੀਂ ਪਿਛਲੀ ਜੇ ਹਿਸਟਰੀ ਦੇਖੋ ਨਾ, ਤੇ ਉਹਨੂੰ ਜਲੂਸ ਕਹਿੰਦੇ ਸੀ।
ਬਈ ਮਹਾਰਾਜੇ ਨੇ ਉੱਤੇ ਹਾਥੀ ਤੇ ਪਾਲਕੀ ਸਜਾਈ ਜਾਂਦੀ ਸੀ, ਉਹਨਾਂ ਪਾਲਕੀਆਂ ਦੇ ਵਿੱਚ ਮਹਾਰਾਜਿਆਂ ਨੇ ਬਹਿਣਾ ਤੇ ਉਹ ਫਿਰ ਜਦੋਂ ਲੰਘਦੇ ਸੀਗੇ, ਮਹਾਰਾਜਾ ਜਦੋਂ ਲੰਘਦਾ ਸੀ ਜਲੌ ਲੈ ਕੇ ਤੇ ਉਹਦੇ ਨਾਲ ਉਹਦੀਆਂ ਫੌਜਾਂ ਕੀ ਹੋਰ, ਉਹ ਜਲੌ ਨੂੰ ਦੇਖਣ ਵਾਸਤੇ ਲੋਕ ਇਕੱਠੇ ਹੁੰਦੇ ਸੀ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ, ਮਹਾਰਾਜ ਨੂੰ ਦੇਖਣ ਲਈ।
ਠੀਕ ਹੈ, ਠੀਕ ਹੈ, ਹਾਂਜੀ, ਠੀਕ ਹੈ,
ਤੇ ਸਾਡੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਵਿੱਚ ਗੁਰੂ ਸਾਹਿਬ ਨੇ ਸਾਨੂੰ ਫਰਮਾਨ ਕੀਤਾ, ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਵਾਜਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ। ਇਹ ਤੋਂ ਵੱਡਾ ਰਾਜਾ ਕਿਹੜਾ ਹੋ ਸਕਦਾ ਜੀ? ਸੋ ਸਭ ਤੋਂ ਵੱਡਾ ਰਾਜਾ ਜਿਹੜਾ ਵਾ, ਇੱਕ ਗੁਰਬਾਣੀ ਦੀ ਪੰਕਤੀ ਆ ਜੀ, ਉਹ ਕਹਿੰਦੇ ਕੋਊ ਹਰ ਸਮਾਨ ਨਹੀਂ ਰਾਜਾ, ਹਰੀ ਦੇ ਸਮਾਨ ਕੋਈ ਰਾਜਾ ਹੋ ਸਕਦਾ ਜੀ?
ਹਾਂਜੀ, ਹਾਂ,
ਇਹ ਭੂਪਤ ਸਾਹਿਬ ਦਿਵਸ ਚਾਰ ਕੇ ਝੂਠੇ ਕਰਤ ਦਵਾਜਾ। ਉਹ ਝੂਠੇ ਰਾਜੇ ਆ ਤੇ ਉਹਨਾਂ ਝੂਠੇ ਰਾਜਿਆਂ ਦੀ ਜਿਹੜੀ ਸ਼ਾਨੋ ਸ਼ੌਕਤ ਸੀ ਉਹ ਫਿੱਕੀ ਪੈ ਸਕਦੀ ਆ। ਬਸ ਉਸੇ ਹੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਰਾਜਾ ਤੇ ਗੁਰੂ ਮੰਨਦੇ ਆ ਔਰ ਇਹ ਤੋਂ ਵੱਡਾ ਕੋਈ ਰਾਜਾ ਨਹੀਂ। ਤੇ ਸਾਡੇ ਗੁਰੂ ਸਾਹਿਬ ਦੇ ਜਲੌ ਜਿਹੜੇ ਆ ਨਾ, ਉਹ ਏਡੀ ਚੜ੍ਹਦੀ ਕਲਾ ਦੇ, ਇਸੇ ਕਰਕੇ ਜਲੂਸ ਸ਼ਬਦ ਪਹਿਲਾਂ ਸ਼ੁਰੂ ਹੋਇਆ ਸੀ, ਨਗਰ ਕੀਰਤਨ ਤੇ ਹੁਣ ਸ਼ੁਰੂ ਹੋਇਆ ਜੀ।
ਠੀਕ ਹੈ,
ਪਹਿਲਾਂ ਜਲੂਸ ਕਿਹਾ ਜਾਂਦਾ ਸੀ, ਜਲੂਸ ਜਲੌ ਤੋਂ ਬਣਿਆ।
ਠੀਕ ਹੈ,
ਗੁਰੂ ਸਾਹਿਬ ਦਾ ਜਲੌ ਜਦੋਂ ਨਿਕਲਦਾ ਸੀ, ਗੁਰੂ ਸਾਹਿਬ ਪਾਲਕੀ ਸਜਦੇ ਸੀ ਤੇ ਸੰਗਤਾਂ ਮਗਰ ਕੀਰਤਨ ਕਰਦੀਆਂ ਸੀ। ਜਦੋਂ ਰਾਜਿਆਂ ਦੇ ਜਲੌ ਨਿਕਲਦੇ ਸੀ ਨਾ, ਉਹਨਾਂ ਦੀ ਰਾਜੇ ਕੀ ਜੈ, ਰਾਜੇ ਕੀ ਜੈ ਹੁੰਦੀ ਸੀ। ਪਰ ਸਾਡੇ ਤੇ ਗੁਰੂ ਸਾਹਿਬ ਨੇ ਇੱਕੋ ਹੀ ਸਾਨੂੰ ਸੰਦੇਸ਼ ਦਿੱਤਾ, ਇੱਥੇ ਜੈ ਵੀ ਪ੍ਰਮਾਤਮਾ ਦੀ ਤੇ ਫਤਿਹ ਵੀ ਪ੍ਰਮਾਤਮਾ ਦੀ ਤੇ ਖਾਲਸਾ ਵੀ ਵਾਹਿਗੁਰੂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਸਾਡਾ ਕਨੈਕਸ਼ਨ ਜਿਹੜਾ ਨਾ, ਸਾਨੂੰ ਸਤਿਗੁਰੂ ਨਾਨਕ ਦੇਵ ਜੀ ਦੀਆਂ ਇਹੀ ਵਡਿਆਈਆਂ, ਸਾਡਾ ਕਨੈਕਸ਼ਨ ਕਿਸੇ ਬੰਦਿਆਂ ਨਾਲ ਨਹੀਂ ਜੋੜਿਆ, ਸਾਡਾ ਸਿੱਧਾ ਨਿਰੰਕਾਰ ਦੇ ਨਾਲ ਕਨੈਕਸ਼ਨ ਜੋੜਿਆ ਸਤਿਗੁਰੂ ਜੀ ਨੇ।
ਜੀ
ਤੇ ਉਸ ਨਿਰੰਕਾਰ ਦੇ ਨਾਲ ਸਾਡੇ ਕਨੈਕਸ਼ਨ ਜੁੜੇ ਆ। ਤੇ ਗੁਰੂ ਸਾਹਿਬ ਦੀ ਸ਼ਾਨੋ ਸ਼ੌਕਤ ਦੇ ਵਿੱਚ ਇਹ ਜਿਹੜੇ ਨਗਰ ਕੀਰਤਨ ਆ ਨਾ ਜਿਹੜੇ, ਇਹ ਸ਼ੁਰੂ ਹੋਏ ਆ।
ਜੀ, ਸਹੀ ਹੈ,
ਤੇ ਇਹਨਾਂ ਨੂੰ ਜਲੂਸ ਦਾ ਸ਼ਬਦ ਜਿਹੜਾ ਅਸਲੀ ਆ, ਨਗਰ ਕੀਰਤਨ ਜਿਹੜਾ ਸ਼ਬਦ ਆ ਉਹ ਤਾਂ ਫਿਰ ਬਾਅਦ ਚ ਬਣਿਆ।
ਠੀਕ ਹੈ।
ਗੁਰਬਖਸ਼ ਸਿੰਘ ਸੈਣੀ ਨੇ, ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਨੇ। ਸੋ ਅੱਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਦੇ ਤੌਰ ਤੇ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਜਿਹੜਾ ਹੈ ਉਹ ਚਾਲੇ ਪਾਇਆ ਹੋਇਆ ਤੇ ਮੇਰੇ ਨਾਲ ਗੁਰਬਖਸ਼ ਸਿੰਘ ਜੀ ਸੈਣੀ ਨੇ। ਸੋ ਅਸੀਂ ਉਹਨਾਂ ਨਾਲ ਗੱਲ ਕਰਦੇ ਨੇ ਕਿ ਕੀ ਅੱਜ ਦੇ ਦਿਨ ਦੇ ਉੱਤੇ ਕੀ ਸੰਦੇਸ਼ ਦੇਣਾ ਚਾਹੋਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਸਾਰੀ ਮਨੁੱਖਤਾ ਨੂੰ ਬਾਬੇ ਨਾਨਕ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਬਾਬੇ ਨਾਨਕ ਦਾ ਜੋ ਸੀਗਾ ਕਿਰਤ ਕਰਨੀ, ਬਰਾਬਰਤਾ ਰੱਖਣੀ, ਬਹੁਤ ਵੱਡਾ ਸਿਧਾਂਤ ਸੀਗਾ। ਅੱਜ ਮਨ ਬੜਾ ਖੁਸ਼ ਹੁੰਦਾ ਜਿੱਥੇ ਲੱਖਾਂ ਦੀ ਗਿਣਤੀ ਵਿੱਚ ਅਸੀਂ ਬਾਹਰੋਂ ਆ ਕੇ ਇਸ ਮੁਲਕ ਦਾ ਹਿੱਸਾ ਬਣੇ ਹਾਂ ਔਰ ਸਾਡਾ ਵੀ ਫਰਜ਼ ਬਣਦਾ ਹੈਗਾ ਇਸ ਮੁਲਕ ਨੂੰ ਹੋਰ ਵੀ ਚੰਗਾ ਬਣਾਉਣ ਦੇ ਲਈ ਅਸੀਂ ਮਿਹਨਤ ਕਰੀਏ, ਐਸੇ ਕੰਮ ਕਰੀਏ ਜਿਹਦੇ ਸਾਡੇ ਸਿੱਖ ਪਰਿਵਾਰਾਂ ਦੀ ਸਿੱਖੀ ਦੀ ਹੋਰ ਵੀ ਸ਼ਾਨ ਵਧੇ।
ਉਹ ਸਾਡੇ ਜਿਹੜੀ ਇਸ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਕੀ ਸੰਦੇਸ਼ ਨਾਲ ਦੇਣਾ ਚਾਹੋਗੇ?
ਮੈਂ ਸਿੱਖ ਸੰਗਤ ਨੂੰ ਇਹੀ ਦੇਣਾ ਜੀ, ਧਰਮ ਦੀ ਕਮਾਈ, ਬਰਾਬਰਤਾ, ਕਿਸੇ ਦਾ ਹੱਕ ਨਾ ਮਾਰੋ, ਚੰਗੇ ਇਨਸਾਨ ਬਣ ਕੇ ਇਸ ਸਿੱਖੀ ਨੂੰ ਆਪਾਂ ਹੋਰ ਵੀ ਅੱਗੇ ਲਿਜਾ ਸਕੀਏ। ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਅਤੇ ਸਾਡੀ ਸਰਕਾਰ ਵੱਲੋਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ। ਚੜ੍ਹਦੀ ਕਲਾ 'ਚ ਰਹੋ ਔਰ ਸੱਚੇ ਪਾਤਸ਼ਾਹ ਦਾ ਜੋ ਹੈਗਾ ਸਿਧਾਂਤ, ਉਸ ਤੇ ਚੱਲਦੇ ਰਹੋ।
Thank you, ਬਹੁਤ ਬਹੁਤ। ਇਹ ਸੀ ਸਾਡੇ ਗੁਰਬਖਸ਼ ਸਾਈਂ ਜੀ, ਜਿਹੜੇ ਮੈਂਬਰ ਪਾਰਲੀਮੈਂਟ ਨੇ। ਸੋ ਅੱਜ ਨਗਰ ਕੀਰਤਨ ਜਿਹੜਾ ਹੈ, ਉਹ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਸਰੀ ਤੋਂ 152 ਠਾਠ ਤੋਂ ਚਾਲੇ ਪਾਉਂਦਾ ਹੋਇਆ ਅੱਗੇ ਵਧ ਰਿਹਾ। ਸੋ ਤੁਸੀਂ ਵੇਖੋ ਵੀ ਸੰਗਤਾਂ ਠਾਠਾਂ ਮਾਰਦਿਆਂ, ਇਕੱਠ ਜਿਹੜਾ ਸੰਗਤਾਂ ਦਾ ਉਹ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੈ। ਸੋ ਪੰਜ ਪਿਆਰਿਆਂ ਦੇ ਅਗਵਾਈ ਹੇਠ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਅੱਗੇ ਵਧਦਾ ਹੋਇਆ ਨਗਰ ਕੀਰਤਨ ਹੈ। ਇਸ ਗੁਰਦੁਆਰਾ ਸਾਹਿਬ ਤੋਂ ਅੱਗੇ ਠਾਠਾਂ ਮਾਰਦੇ ਸੰਗਤਾਂ ਦਾ ਜਿਹੜਾ ਇਕੱਠ ਹੈ, ਉਹ ਦੇਖਣ ਨੂੰ ਮਿਲ ਰਿਹਾ ਵੀ ਕਿਵੇਂ ਸ਼ਬਦ ਬਾਣੀ ਨਾਲ ਜੁੜੇ ਹੋਏ ਨੇ, ਕੀਰਤਨੀਏ ਕੀਰਤਨ ਕਰ ਰਹੇ ਨੇ ਔਰ ਪੰਜ ਪਿਆਰਿਆਂ ਦੀ ਅਗਵਾਈ 'ਚ ਜਿਹੜਾ ਨਗਰ ਕੀਰਤਨ ਹੈ, ਉਹ ਅੱਗੇ ਵਧਦਾ ਹੋਇਆ ਨਜ਼ਰ ਆ ਰਿਹਾ। ਸੋ ਇਹ ਅੱਜ ਸੁਭਾਗਾਂ ਦਿਨ ਹੈ, ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਪੁਰਬ 556ਵਾਂ ਇਹ ਮਨਾਇਆ ਜਾ ਰਿਹਾ ਹੈ ਤੇ ਅੱਜ ਸਰੀ ਦੇ ਵਿੱਚ ਨਗਰ ਕੀਰਤਨ ਜਿਹੜਾ ਹੈ, ਉਹ ਅੱਗੇ ਵਧ ਰਿਹਾ ਹੈ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ।
ਇੱਕ ਧਰਤੀ ਦੇ ਵਾਸੀ ਸਾਰੇ, ਇੱਕ ਧਰਤੀ ਦੇ ਵਾਸੀ ਸਾਰੇ, ਰਿਸ਼ਤੇ ਭੈਣ ਭਰਾਵਾਂ ਦੇ। ਫਿਰ ਕਿਉਂ ਮਰਨ ਬੇਦੋਸ਼ੇ ਲੱਖਾਂ ਧੀਆਂ ਪੁੱਤਰ ਮਾਵਾਂ ਦੇ? ਫਿਰ ਕਿਉਂ ਮਰਨ ਬੇਦੋਸ਼ੇ ਲੱਖਾਂ ਧੀਆਂ ਪੁੱਤਰ ਮਾਵਾਂ ਦੇ?
ਧੰਨ ਧਰਤੀ ਦੇ ਮਾਲਕ ਬਣ ਕੇ, ਧਨ ਧਰਤੀ ਦੇ ਮਾਲਕ ਬਣ ਕੇ ਨਾ ਝੂਠਾ ਪ੍ਰਚਾਰ ਕਰੋ। ਹਰ ਦਿਲ ਅੰਦਰ ਰੱਬ ਵਸਦਾ ਏ, ਹਰ ਦਿਲ ਦਾ ਸਤਿਕਾਰ ਕਰੋ। ਹਰ ਦਿਲ ਅੰਦਰ ਰੱਬ ਵਸਦਾ ਏ, ਹਰ ਦਿਲ ਦਾ ਸਤਿਕਾਰ ਕਰੋ।
ਅੱਜ ਸਾਹਿਬ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਹੈ 556ਵਾਂ, ਤੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਅੱਜ ਨਗਰ ਕੀਰਤਨ ਜਿਹੜਾ ਹੈ ਉਹ ਸ਼ੁਰੂ ਹੋਇਆ ਤੇ ਠਾਠਾਂ ਮਾਰਦਾ ਇਕੱਠ ਜਿਹੜਾ ਹੈ ਉਸ ਨਗਰ ਕੀਰਤਨ ਦੇ ਵਿੱਚ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਿਹਾ। ਤਾਂ ਤੁਸੀਂ ਦੇਖ ਰਹੇ ਹੋ ਮੇਰੇ ਸਾਹਮਣੇ ਜਿਹੜੀ ਸੰਗਤਾਂ ਨੇ ਉਹ ਠਾਠਾਂ ਮਾਰਦੀਆਂ ਗੁਰੂ ਦੇ ਨਾਮ ਜਪਦੀਆਂ ਅੱਗੇ ਵਧ ਰਹੀਆਂ ਨੇ। ਸੋ ਸਾਡੇ ਨਾਲ ਇਸ ਵੇਲੇ ਓਂਕਾਰ ਸਿੰਘ ਸਿੱਧੂ ਜੋ ਪੰਜਾਬ ਤੋਂ ਆਏ ਨੇ, ਸੋ ਉਹਨਾਂ ਨਾਲ ਗੱਲ ਕਰਦੇ ਕਿ ਤੁਹਾਨੂੰ ਕਿਵੇਂ ਦਾ ਲੱਗਾ ਇਹ ਨਗਰ ਕੀਰਤਨ 'ਚ ਕਿਵੇਂ ਸ਼ਾਮਲ ਹੋਏ?
ਸਮੂਹ ਸਾਧ ਸੰਗਤ ਜੀਓ, Sidhi Gal ਦੇਖਦੇ ਹੋਏ, ਲਿਸ਼ਕਾਰਾ ਚੈਨਲ ਦੇਖਦੇ ਹੋਏ ਸਮੂਹ ਸਾਧ ਸੰਗਤ ਜੀਓ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਓਂਕਾਰ ਜੀ, ਤੁਸੀਂ ਪੰਜਾਬ ਤੋਂ ਆਏ ਹੋ ਤੇ ਪੰਜਾਬ ਦੇ ਅੰਦਰ ਵੀ ਮੋਸਟਲੀ ਹਰ ਗੁਰੂ ਦਾ ਨਗਰ ਕੀਰਤਨ ਉੱਥੇ ਨਿਕਲਦਾ, ਚਾਹੇ ਗੁਰੂ ਗੋਬਿੰਦ ਸਿੰਘ ਸਾਹਿਬ ਹੋਣ, ਚਾਹੇ ਗੁਰੂ ਨਾਨਕ ਸੱਚੇ ਪਾਤਸ਼ਾਹ ਹੋਣ, ਤੇ ਉਸ ਨਗਰ ਕੀਰਤਨ 'ਚ ਤੇ ਇੱਥੋਂ ਦੇ ਨਗਰ ਕੀਰਤਨ 'ਚ ਤੁਹਾਨੂੰ ਕੋਈ ਬਦਲਾਅ ਲੱਗਦਾ?
ਪਹਿਲੀ ਗੱਲ ਤਾਂ ਇਦਾਂ ਜੀ, ਜਦੋਂ ਅਸੀਂ ਸੋਸ਼ਲ ਮੀਡੀਆ ਤੇ ਦੇਖਿਆ ਕਰਦੇ ਹੁੰਦੇ ਸੀਗੇ, ਸੁਣਿਆ ਕਰਦੇ ਹੁੰਦੇ ਸੀ, ਫੋਟੋਆਂ ਦੇਖਿਆ ਕਰਦੇ ਹੁੰਦੇ ਸੀਗੇ, Canada ਦੇ ਗੁਰਦੁਆਰਿਆਂ ਦੇ ਵਿੱਚ ਬਹੁਤ ਵੱਡੇ ਵੱਡੇ ਜਿਹੜੇ ਨਗਰ ਕੀਰਤਨ ਸਜਾਏ ਜਾਂਦੇ ਸੀਗੇ। ਅਸੀਂ ਸੋਚਿਆ ਕਰਦੇ ਸੀ ਕਿ ਅਸੀਂ ਵੀ ਕਦੇ ਇਸ ਵਿੱਚ ਸ਼ਾਮਲ ਹੋ ਸਕਾਂਗੇ। ਪਰਮਾਤਮਾ ਨੇ ਉਹ ਸੁਣੀ ਹੈ ਅੱਜ ਪਰਿਵਾਰ ਸਮੇਤ, ਇਕੱਲੇ ਦੀ ਨਹੀਂ, ਸਾਰੇ ਪਰਿਵਾਰ ਦੀ ਸੁਣੀ ਹੈ, ਪਰਿਵਾਰ ਸਮੇਤ ਸ਼ਾਮਲ ਹੋਣ ਦਾ ਮੌਕਾ ਮਿਲਿਆ। ਕਹਿੰਦੇ ਹੁੰਦੇ ਨੇ ਵੀ ਜਿੱਥੇ ਜਾਈਏ ਤਾਂ ਸੁਹੇਲੇ ਵਾਲੀ ਗੱਲ ਹੈਗੀ ਹੈ। ਇੱਥੋਂ ਦੇ ਜਿਹੜੇ ਕੀਰਤਨ ਨੇ, ਨਗਰ ਕੀਰਤਨ ਨੇ ਸਜਾਇਆ, ਅੱਜ ਦੇਖਿਆ, ਬਹੁਤ ਵਧੀਆ ਲੱਗਿਆ ਜੀ। ਮੈਨੂੰ ਨਹੀਂ ਲੱਗਿਆ ਕਿ ਮੈਂ ਪੰਜਾਬ ਤੋਂ ਬਾਹਰ ਆਇਆ ਹਾਂ। ਬਿਲਕੁਲ ਜਿਵੇਂ ਇੱਥੇ ਪੰਜਾਬ ਦੇ ਵਿੱਚ ਸੰਗਤ ਹੁੰਮ ਹੁਮਾ ਕੇ ਪਹੁੰਚਦੀ ਹੈ, ਉਸੇ ਤਰ੍ਹਾਂ ਹੀ ਮੈਂ ਦੇਖਿਆ Canada ਦੀ ਸੰਗਤ ਨੇ, BC ਸੰਗਤ ਨੇ ਵੀ ਬੜਾ ਵੱਡਾ ਉਪਰਾਲਾ ਕਰਕੇ ਜਿਹੜਾ ਹੈਗਾ ਇਹ ਨਗਰ ਕੀਰਤਨ ਸਜਾਏ ਗਏ ਨੇ। ਧੰਨਵਾਦ।
ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਕਰਵਾਇਆ ਜਾਂਦਾ ਜੀ। ਇੱਥੇ ਵੱਧ ਤੋਂ ਵੱਧ ਸੰਗਤਾਂ ਆਉਂਦੀਆਂ। ਬਾਬੇ ਨਾਨਕ ਦੇ ਜਨਮ ਦਿਨ ਤੇ ਲੱਖ ਲੱਖ ਵਧਾਈ ਹੋਵੇ ਸਾਰੀ ਸੰਗਤਾਂ ਨੂੰ ਜੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜੀ, ਤੁਸੀਂ ਕੀ ਕਹਿਣਾ ਚਾਹੋਗੇ ਮਹਾਰਾਜ ਦੇ ਅੱਜ ਪ੍ਰਕਾਸ਼ ਪੁਰਬ ਦੇ ਉੱਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਉਹ ਸਿੰਘ ਸਾਹਿਬ, ਤੁਸੀਂ ਕਹਿਣਾ ਚਾਹੋਗੇ ਅੱਜ ਦੇ ਸ਼ੁਭ ਦਿਹਾੜੇ ਤੇ?
ਮੈਂ ਡਾਕਟਰ ਜਸਵਿੰਦਰ ਸਿੰਘ ਬਿਲਗਾ, ਬਿਲਗਾ ਪਿੰਡ ਤੋਂ ਆ ਜੀ, ਜ਼ਿਲ੍ਹਾ ਜਲੰਧਰ, ਪੰਜਾਬ ਤੋਂ। ਪਹਿਲੀ ਵਾਰੀ ਮੈਂ Canada ਆਇਆ ਤੇ ਬਹੁਤ ਸੁਭਾਗਾ ਸਮਝਦਾ ਆਪਣੇ ਆਪ ਨੂੰ, ਕਿਉਂਕਿ ਬਾਬੇ ਨਾਨਕ ਦਾ 556ਵਾਂ ਜਨਮ ਦਿਹਾੜਾ ਹੈ। ਸਾਰੀਆਂ ਸੰਗਤਾਂ ਦੇ ਵਿੱਚ ਇੰਨਾ ਉਤਸ਼ਾਹ ਹੈ, ਇੰਨੀਆਂ ਰੌਣਕਾਂ ਨੇ। ਪਹਿਲਾਂ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਹੋਈ ਸੀ, ਗੁਰਦੁਆਰਾ ਸਾਹਿਬ ਤੋਂ। ਉੱਥੇ ਦੀ ਜਿਹੜਾ ਸਿਕਿਉਰਿਟੀ ਦਾ ਅਰੇਂਜਮੈਂਟ ਸੀ, ਪਿੱਛੇ ਗਾਰਬੇਜ ਅਰੇਂਜਮੈਂਟ ਦਾ ਪ੍ਰੋਗਰਾਮ ਨਾਲ ਨਾਲ, ਮੈਨੂੰ ਇਹ ਚੀਜ਼ਾਂ ਬਹੁਤ ਵਧੀਆ ਲੱਗੀਆਂ ਜਿਹੜੀਆਂ ਇੰਡੀਆ ਦੇ ਵਿੱਚ ਬਹੁਤ ਕਮੀ ਹੁੰਦੀਆਂ ਚੀਜ਼ਾਂ ਦੀ। ਤੇ ਮੈਂ ਆਪਣੇ ਵੱਲੋਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦਾ, ਖਾਸ ਕਰ ਜਿਨ੍ਹਾਂ ਲੋਕਾਂ ਨੇ ਟੈਂਟ ਲਾਏ ਹੋਏ ਨੇ, ਕਿਸੇ ਦੇ ਪਕੌੜੇ ਆ, ਕਿਸੇ ਦੇ ਜਲੇਬੀਆਂ, ਕਿਸੇ ਦੇ ਚਾਹ ਆ, ਕਿਸੇ ਦੇ ਇੱਥੇ ਰਾਜਮਾ ਚੱਲਣ ਡਏ ਹੋਏ ਆ। ਬਹੁਤ ਚੰਗਾ ਲੱਗਦਾ, ਸਾਰੀਆਂ ਸੰਗਤਾਂ ਆਨੰਦ ਲੈਣ ਡਈਆਂ, ਨਾਲੇ ਗੁਰਬਾਣੀ ਸੁਣਦੀਆਂ, ਨਾਲੇ ਲੰਗਰ ਛਕਦੀਆਂ ਬਾਬੇ ਦਾ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਵਧਾਈਆਂ।
ਤੁਸੀਂ ਇੰਡੀਆ ਤੋਂ ਆਏ ਹੋ, ਪੰਜਾਬ ਤੋਂ ਆਏ ਹੋ। ਪੰਜਾਬ ਦੇ ਵਿੱਚ ਵੀ ਹਰ ਗੁਰਪੁਰਬ ਦੇ ਉੱਤੇ, ਚਾਹੇ ਗੁਰੂ ਗੋਬਿੰਦ ਸਿੰਘ ਦਾ ਪੁਰਬ ਹੋਵੇ, ਚਾਹੇ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਹੋਵੇ ਜਾਂ ਕੋਈ, ਉਹਦੇ 'ਚ ਵੀ ਨਗਰ ਕੀਰਤਨ ਨਿਕਲਦਾ। ਉਸ ਨਗਰ ਕੀਰਤਨ 'ਚ ਤੇ ਇੱਥੋਂ ਦੇ ਨਗਰ ਕੀਰਤਨ 'ਚ ਫਰਕ ਕੀ ਵੇਖਦੇ ਹੋ?
ਫਰਕ ਮੈਂ ਪਹਿਲਾਂ ਦੱਸਦਾ ਜੀ, ਜਿਹੜੀ ਮੇਨ ਚੀਜ਼ ਆ ਗਾਰਬੇਜ ਦਾ ਜਿਹੜਾ ਅਰੇਂਜਮੈਂਟ ਆ, ਸਾਡੇ ਤਾਂ ਉੱਥੇ ਖਲਾਰਾ ਪਿਆ ਹੁੰਦਾ, ਲੋਕੀ ਖਾ ਖਾ ਕੇ ਥਾਲੀਆਂ ਪੱਤਲ ਦੇ ਸੁੱਟੀ ਜਾਂਦੇ ਆ, ਚਾਰ ਚਾਰ ਦਿਨ ਕੋਈ ਚੁੱਕਦਾ ਨਹੀਂ। ਇੱਥੇ ਮੈਂ ਦੇਖਿਆ ਵੀ ਜਗ੍ਹਾ ਜਗ੍ਹਾ ਤੇ ਲਿਫਾਫੇ ਲੱਗੇ ਹੋਏ ਨੇ, ਮਗਰ ਮੈਂ ਪਿੱਛੇ ਦੇਖਦਾ ਉਹ ਜਿਹੜੇ ਤਿੰਨ ਵੱਡੀਆਂ ਗੱਡੀਆਂ ਆਉਂਦੀਆਂ ਨੇ, ਉਹ ਸਾਰੇ ਉਹਨਾਂ ਦੇ ਲਿਫਾਫੇ ਜਿੰਨੇ ਹੈਗੇ ਗਾਰਬੇਜ ਵਾਲੇ ਚੱਕੇ ਜਾਣੇ, ਨਾਲ ਨਾਲ ਸਫਾਈ ਹੋ ਜਾਣੀ ਆ। ਉਹਦੇ ਨਾਲ ਜਿਹੜਾ ਸਿਕਿਉਰਿਟੀ ਦਾ ਪ੍ਰੋਗਰਾਮ ਹੈ, ਸਿਕਿਉਰਿਟੀ ਦੇ ਵਿੱਚ ਦੇਖ ਕੇ ਵੀ ਬੜੀ ਖੁਸ਼ੀ ਹੁੰਦੀ ਹੈ। ਬਹੁਤ ਸਾਰੇ ਜਿਹੜੇ ਅਫਸਰ ਨੇ ਉਹ ਪੰਜਾਬੀ ਨੇ, ਸਿਕਿਉਰਿਟੀ ਅਫਸਰ ਪਿੱਛੇ ਸਰਦਾਰ ਜੀ ਸੰਧੂ ਸਾਹਿਬ ਸੀਗੇ, ਮੈਂ ਉਹਨਾਂ ਦਾ ਫੋਟੋ ਵੀ ਖਿਚਾਈ। ਉਹਨਾਂ ਦੀ ਪਰਸਨੈਲਿਟੀ ਵੀ ਵਾਕਈ ਇੱਦਾਂ ਲੱਗਦੀ ਜਿੱਦਾਂ ਕੋਈ ਫੌਜ ਦੇ ਲੈਫਟੀਨੈਂਟ ਹੁੰਦੇ ਆ। ਉਹ ਵੀ ਬਹੁਤ ਖੁਸ਼ ਹੈ, ਮੈਨੂੰ ਵੀ ਬਹੁਤ ਵਧੀਆ ਲੱਗਿਆ। ਸਿਕਿਉਰਿਟੀ, ਸਫਾਈ ਤੇ ਬਹੁਤ ਹੀ ਵਧੀਆ ਚੀਜ਼ ਹੈਗੀ ਆ, ਜਿਹਦੇ ਨਾਲ ਸੰਗਤਾਂ ਦਾ ਬਹੁਤ ਹੀ ਸੌਖਾ ਕੰਮ ਹੈ ਸਾਰਾ। ਬਹੁਤ ਸਾਰਾ ਲੋਕ ਵੀ ਸਹਿਯੋਗ ਦਿੰਦੇ ਆ।
ਇੱਕ ਹੋਰ ਫਰਕ ਨਹੀਂ ਤੁਸੀਂ ਵੇਖਦੇ ਕਿ ਸਾਡੇ ਉੱਥੇ ਪੰਜਾਬ ਦੇ ਅੰਦਰ ਜੋ ਨਗਰ ਕੀਰਤਨ ਹੁੰਦਾ ਤੇ ਬਹੁਤ ਜ਼ਿਆਦਾ ਹੁੱਲੜਬਾਜ਼ੀ ਹੁੰਦੀ ਆ, ਮੋਟਰਸਾਈਕਲਾਂ ਵਾਲੇ, ਗੱਡੀਆਂ ਵਾਲੇ, ਸਕੂਟਰਾਂ ਵਾਲੇ, ਪਰ ਬੱਚੇ ਜਿਹੜੇ ਨੇ ਉਹ ਹੂ ਹੱਲਾ ਕਰਦੇ ਨੇ। ਕੋਈ ਇੱਥੇ ਵੇਖਿਆ ਇਦਾਂ ਦਾ?
ਇਹ ਗੱਲ ਸਹੀ ਹੈ ਜੀ ਤੁਹਾਡੀ, ਇੱਥੇ ਤਾਂ ਕੋਈ ਹੁੱਲੜਬਾਜ਼ੀ ਦੇਖੀ ਨਹੀਂ। ਪਿਛਲੇ ਸਾਲ ਮੈਂ ਇਹੋ ਹੀ ਨਗਰ ਕੀਰਤਨ ਜਿਹੜਾ ਬਾਬੇ ਨਾਨਕ ਦਾ ਬਰਮਿੰਘਮ ਸ਼ਹਿਰ ਇੰਗਲੈਂਡ 'ਚ ਦੇਖਿਆ ਸੀਗਾ, ਉੱਥੇ ਜਿਹੜੇ ਮੋਟਰਸਾਈਕਲਾਂ ਵਾਲੇ ਸੀ ਉਹ ਨਗਰ ਕੀਰਤਨ ਲੀਡ ਤਾਂ ਕਰ ਰਹੇ ਸੀ, ਬਹੁਤ ਵਧੀਆ ਵਰਦੀਆਂ ਉਹਨਾਂ ਪਾਈਆਂ ਹੋਈਆਂ ਸੀ, ਝੰਡੇ ਮੋਟਰਸਾਈਕਲਾਂ ਦੇ ਨਾਲ ਝੂਲਦੇ ਸੀ, ਪਰ ਜਿਹੜੀ ਹੁੱਲੜਬਾਜ਼ੀ ਉਹ ਨਹੀਂ ਸੀਗੀ। ਉਹ ਹੁੱਲੜਬਾਜ਼ੀ ਇੱਥੇ ਬਹੁਤ ਮੈਨੇਜ ਕੀਤੀ ਹੋਈ ਆ, ਨਹੀਂ ਕਰਨ ਦਿੰਦੇ ਪ੍ਰਬੰਧਕ ਜਾਂ ਲੋਕਾਂ ਨੂੰ ਆਪਣੇ ਆਪ ਦੇਖ ਕੇ ਵੀ ਜ਼ਿੰਮੇਵਾਰੀ ਆ ਜਾਂਦੀ ਆ, ਤੇ ਬਹੁਤ ਵਧੀਆ ਲੱਗਦਾ।
ਹਾਂਜੀ, ਗੁਰੂ ਨਾਨਕ ਦੇਵ ਜੀ ਦਾ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਸੰਦੇਸ਼ ਦਿੱਤਾ ਆਪਾਂ ਨੂੰ ਗੁਰੂ ਨਾਨਕ ਦੇਵ ਜੀ ਨੇ।
ਗੁਰੂ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇ ਕੀ ਕਹਿਣਾ ਚਾਹੋਗੇ?
ਗੁਰੂ ਨਾਨਕ ਦੇਵ ਜੀ ਦੁਨੀਆ ਦੇ ਰਹਿਬਰ ਹੋਏ ਹਨ, ਇਹਨਾਂ ਨੂੰ ਸਭ ਦੁਨੀਆ ਮੰਨਦੀ ਆ, ਹਿੰਦੂ, ਮੁਸਲਮ, ਈਸਾਈ ਜੋ ਵੀ ਹੈ, ਸਿੱਖ ਤਾਂ ਮੰਨਦੇ ਹੀ ਮੰਨਦੇ, ਸਿੱਖਾਂ ਦੇ ਗੁਰੂ ਹੈਗੇ ਪਹਿਲੇ। ਇਸ ਕਰਕੇ ਇਹਨਾਂ ਦਾ ਇਹੀ ਸੰਦੇਸ਼ ਆ ਵੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਕਮਿਊਨਿਟੀ ਪਹੁੰਚਦੀ ਹੈ ਜੀ। ਉਹ ਜਦੋਂ ਕਮਿਊਨਿਟੀ ਕਰਦੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਲ ਸਮੂਹੀ ਸੰਗਤ ਨੂੰ, ਵਰਲਡ ਦੇ ਵਿੱਚ ਬੈਠੇ ਜਿੱਥੇ ਜਿੱਥੇ ਵੀ ਸਾਰੀ ਸੰਗਤ ਬੈਠੀ ਆ, ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਤੇ ਬਾਬਾ
ਬਾਬਾ ਜੀ, ਅੱਜ ਫਿਰ ਲੰਗਰ ਤੁਸੀਂ ਜਿਹੜਾ ਇੱਥੇ ਸੇਵਾ ਲਾਈ ਹੈ, ਤੇ ਉਹ ਲੰਗਰ ਕਾਹਦੀ ਲਾਈ ਹੈ ਤੁਸੀਂ?
ਇਹ ਸਾਗ, ਮੱਕੀ ਦੀ ਰੋਟੀ ਤੇ ਨਾਲ ਆਪਣੇ ਸੂਜੀ ਦਾ ਹਲਵਾ ਜੀ।
ਅੱਛਾ।
ਤੇ ਨਾਲ ਚਾਹ ਇਹ ਸਾਰਾ ਸੰਗਤਾਂ ਦੀ ਸਹਿਯੋਗ ਨਾਲ ਤਿਆਰ ਕੀਤਾ ਗਿਆ ਜੀ।
ਜੀ।
ਸਾਰੀ ਸੰਗਤ ਨੇ ਵੱਧ ਚੜ੍ਹ ਕੇ ਇੱਥੇ ਸੇਵਾ ਕੀਤੀ ਹੈ ਤੇ ਆਪ ਐਨ ਮਨ ਧਨ ਨਾਲ ਸੇਵਾ ਦੇ ਵਿੱਚ ਵੀ ਕੋਈ ਕਸਰ ਨਹੀਂ ਛੱਡੀ। ਇਹ ਬਾਬੇ ਗੁਰੂ ਨਾਨਕ ਦੇਵ ਜੀ ਦਾ 20 ਰੁਪਏ ਦਾ ਲੰਗਰ ਲੱਗਾ ਹੋਇਆ ਅੱਜ ਵਰਲਡ ਦੇ ਵਿੱਚ 20 ਰੁਪਏ ਹੀ ਨਹੀਂ ਮੁੱਕਦੇ ਬਾਬਾ ਜੀ। ਉਹਦੀ ਇਦਾਂ ਦੀ FD ਹੋਈ ਆ ਵੀ ਆਉਣ ਵਾਲੀਆਂ ਪੁਸ਼ਤਾਂ ਕੀ, ਮੈਂ ਕਹਿੰਦਾ ਵੀ ਆਉਣ ਵਾਲੇ ਹਜ਼ਾਰਾਂ ਸਾਲ ਇਹ ਲੰਗਰ ਚੱਲਦਾ ਹੀ ਰਹਿਣਾ। ਬਾਬੇ ਦੀ ਮਿਹਰ ਹੈ ਤੇ ਸਾਰੀ ਸਿੱਖ ਸੰਗਤ ਜਗਤ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ।